ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਬੈਠੇ ਨੇ, ਗਰੀਬ ਨਿਵਾਜ਼ ਬਿਰਾਜਮਾਨ ਨੇ। ਸੰਗਤਾਂ ਆਉਂਦੀਆਂ ਨੇ ਪਿਆਰ ਵਾਲੀਆਂ, ਬੜੇ ਉਪਹਾਰ ਲੈ ਕੇ ਆਉਂਦੀਆਂ ਨੇ, ਦਰਸ਼ਨ ਕਰਦੀਆਂ, ਖੁਸ਼ ਹੁੰਦੀਆਂ। ਮਹਾਰਾਜ ਜੀ ਮੁਸਕਰਾ ਕੇ ਕਦੀ-ਕਦੀ ਕੋਈ ਬਚਨ ਕਰ ਦਿੰਦੇ, ਆ ਭਾਈ ਸਿੰਘਾ, ਬੜੇ ਚਿਰ ਬਾਅਦ ਦਰਸ਼ਨ ਹੋਏ ਨੇ। ਜਦੋਂ ਇੰਨਾ ਬਚਨ ਗੁਰੂ ਕਰ ਦਏ, ਫਿਰ ਕਿੱਡਾ ਮਾਣ ਵੱਧ ਜਾਂਦਾ ਹੈ। ਸੱਚੇ ਪਾਤਸ਼ਾਹ ਜੀ, ਤੁਹਾਡਾ ਬੁਲਾਵਾ ਹੀ ਹੁਣ ਆਇਆ, ਤੁਹਾਡੇ ਦਰਸ਼ਨ ਨੂੰ ਆ ਗਏ ਹਾਂ। ਉਸ ਵੇਲੇ ਕਹਿੰਦੇ ਨੇ ਬਹੁਤ ਸੰਗਤ ਆਈ, ਗੁਰੂ ਕੇ ਸਿੱਖ ਮਹਾਰਾਜ ਜੀ ਨੂੰ ਉਪਹਾਰ ਭੇਜਦੇ ਨੇ ਤੇ ਥੋੜ੍ਹੀ ਜਿਹੀ ਦੂਰ ਇੱਕ ਕੋਈ ਜੋਗੀ ਆ ਕੇ ਬਹਿ ਗਿਆ। ਸਿੰਘ ਵੇਖਦੇ ਨੇ ਇਹ ਜੋਗੀ ਦਰਸ਼ਨ ਤਾਂ ਮਹਾਰਾਜ ਦੇ ਕਰਨ ਆਇਆ ਹੈ, ਪਰ ਇੱਥੇ ਬਹਿ ਗਿਆ ਹੈ। ਉਹਦੇ ਤੋਂ ਜਾ ਕੇ ਪੁੱਛਦੇ ਨੇ, ਜੋਗੀ ਜੀ ਇੱਥੇ ਬੈਠੇ ਹੋ, ਆਓ ਅੰਦਰ ਲੰਗਰ ਛਕਾਈਏ, ਜੋਗੀ ਜੀ ਆਓ ਆਹ ਚੀਜ਼ ਕਰੀਏ। ਉਹਦੇ ਨਾਲ ਚੇਲੇ ਸੀ, ਕਹਿੰਦੇ ਜੀ ਤੁਸੀਂ ਜੋਗੀ ਨੂੰ ਨਾ ਬੁਲਾਓ। ਕਿਉਂ? ਇਹਨਾਂ ਬਾਰਾਂ ਸਾਲਾਂ ਤੋਂ ਮੌਨ ਧਾਰਿਆ ਹੈ, ਇਹ ਮੌਨੀ ਨੇ। ਅੱਛਾ ਜੀ, ਬਾਰਾਂ ਸਾਲ ਤੋਂ ਨਹੀਂ ਬੋਲੇ? ਕਹਿੰਦੇ ਨਾ ਜੀ ਨਾ। ਇਹ ਖਾਂਦੇ ਪੀਂਦੇ ਕਿੱਦਾਂ ਨੇ? ਕਹਿੰਦੇ ਅਸੀਂ ਲਿਆ ਲਿਆ ਕੇ ਦਿੰਦੇ ਹਾਂ, ਇਹ ਛਕੀ ਜਾਂਦੇ ਨੇ। ਉਸ ਵੇਲੇ ਮਹਾਰਾਜ ਦੇ ਸਿੰਘ ਵੀ ਬੜੇ ਪ੍ਰਭਾਵਿਤ ਹੋ ਗਏ। ਕਹਿੰਦੇ ਉਹ ਬਾਰਾਂ ਸਾਲ ਬੋਲਿਆ ਹੀ ਨਹੀਂ, ਸਾਡੀ ਤੇ ਘੜੀ ਨਹੀਂ ਲੰਘਦੀ ਜੇ ਅਸੀਂ ਮਹਾਰਾਜ ਨੂੰ ਨਾ ਬੁਲਾਈਏ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹੋ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਉਹ ਗੁਰੂ ਤੇ ਬੋਲਦੇ ਨੇ ਤੇ ਬੁਲਾਉਂਦੇ ਵੀ ਨੇ, ਆਵਾਜ਼ਾਂ ਵੀ ਮਾਰਦੇ ਨੇ। ਆਓ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਮਹਾਰਾਜ ਤੇ ਆਵਾਜ਼ਾਂ ਵੀ ਮਾਰਦੇ ਨੇ। ਮਹਾਰਾਜ ਕੋਲ ਜਾ ਕੇ ਉਹਨਾਂ ਸਿੰਘਾਂ ਨੇ ਅਰਜ਼ ਕੀਤੀ ਕਿ ਮਹਾਰਾਜ ਜੀ, ਇੱਕ ਅੱਜ ਗੱਲ ਵੇਖੀ, ਇੱਕ ਜੋਗੀ ਆਇਆ, ਬਾਹਰ ਬੈਠਾ ਆ। ਮਹਾਰਾਜ ਕਹਿੰਦੇ ਫੇਰ ਦੱਸੋ। ਸੱਚੇ ਪਾਤਸ਼ਾਹ ਜੀ, ਉਹ ਬਾਰਾਂ ਸਾਲਾਂ ਤੋਂ ਬੋਲਿਆ ਹੀ ਨਹੀਂ। ਮਹਾਰਾਜ ਕਹਿੰਦੇ ਨੇ ਅੱਛਾ, ਲੈ ਕੇ ਆਓ ਉਹਨੂੰ ਸਾਡੇ ਕੋਲ। ਮਹਾਰਾਜ ਜੀ ਲੈ ਕੇ ਆਉਣੇ ਆ। ਉਹਨਾਂ ਜਾ ਕੇ ਬੇਨਤੀ ਕੀਤੀ ਕਿ ਮਹਾਰਾਜ ਕਹਿੰਦੇ ਨੇ ਛੇਤੀ ਆਓ। ਉਹ ਉੱਠਿਆ ਚਲਾ ਗਿਆ। ਮਹਾਰਾਜ ਦੇ ਦਰਸ਼ਨ ਕੀਤੇ, ਦੂਰੋਂ ਹੀ ਨਮਸਕਾਰ ਕਰਕੇ ਬਹਿ ਗਿਆ। ਮਹਾਰਾਜ ਕਹਿੰਦੇ ਨੇ ਭਾਈ ਬੜੀ ਤੇਰੀ ਹਿੰਮਤ ਹੈ, ਤੂੰ ਮੌਨ ਧਾਰਿਆ ਹੋਇਆ ਹੈ। ਸਿੰਘ ਵੇਖਦੇ ਨੇ ਕਿ ਅੱਜ ਮਹਾਰਾਜ ਇਹਦੇ ਨਾਲ ਕੀ ਬਚਨ ਕਰਨਗੇ। ਉਹਦੇ ਨਾਲ ਦੇ ਸੇਵਕ ਕਹਿੰਦੇ ਮਹਾਰਾਜ ਇਹ ਬੋਲਦੇ ਹੀ ਨਹੀਂ। ਸੱਤ ਬਚਨ। ਫਿਰ ਮਹਾਰਾਜ ਦੀ ਬਾਣੀ ਹੈ ਨਾ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ, ਚੁੱਪੇ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਮਹਾਰਾਜ ਨੇ ਉਹ ਬਾਣੀ ਉਚਾਰੀ, ਪਰ ਉਹਦੀ ਸਮਝ 'ਚ ਫੇਰ ਨਾ ਆਈ। ਮਹਾਰਾਜ ਦੇ ਸਿੰਘ ਸੀ, ਉਹ ਵੀ ਨਾ ਸਮਝ ਸਕੇ। ਮਹਾਰਾਜ ਕਹਿੰਦੇ ਹੁਣ ਤੁਹਾਨੂੰ ਇੱਕ ਕੌਤਕ ਕਰਕੇ ਵਿਖਾਉਂਦੇ ਆ। ਮਹਾਰਾਜ ਨੇ ਇੱਕ ਸਿੰਘ ਨੂੰ ਆਵਾਜ਼ ਮਾਰੀ, ਕਹਿੰਦੇ ਨੇ ਸਿੰਘਾ ਗੱਲ ਸੁਣ, ਇਹ ਨੇ ਬੜੇ ਵੱਡੇ ਜੋਗੀ, ਬੜਾ ਤਪ ਹੈ ਇਹਨਾਂ ਦਾ, ਬਾਰਾਂ ਸਾਲਾਂ ਤੋਂ ਬੋਲੇ ਨਹੀਂ। ਇੱਕ ਕੰਮ ਕਰ, ਤੂੰ ਇਹਨਾਂ ਨੂੰ ਆਪਣੇ ਘਰ ਲੈ ਜਾ ਤੇ ਘਰ ਜਾ ਕੇ ਇਹਨਾਂ ਦੀ ਸੇਵਾ ਕਰੀਂ। ਵੇਖ ਚਾਰ ਚਾਰ ਸਬਜ਼ੀਆਂ ਨਾਲ ਪ੍ਰਸ਼ਾਦਾ ਛਕਾਉਣਾ ਹੈ, ਹਰ ਵੇਲੇ ਤੂੰ ਇਹਦੇ ਕੋਲ ਰਹਿਣਾ, ਸੋਹਣਾ ਗਦੇਲਾ ਵਿਛਾਉਣਾ ਆ, ਉੱਤੇ ਇਹਨਾਂ ਨੂੰ ਬਿਠਾਉਣਾ ਹੈ ਤੇ ਵੇਖੀਂ ਸੱਤ ਦਿਨ ਸੇਵਾ ਕਰਕੇ ਫਿਰ ਤੂੰ ਸਾਡੇ ਕੋਲ ਆਉਣਾ, ਤੂੰ ਓਨਾ ਚਿਰ ਨਹੀਂ ਆਉਣਾ। ਜੋਗੀ ਨੇ ਮਨ 'ਚ ਆਖਿਆ ਕਿ ਮੇਰੀ ਇਸ ਸਾਧਨਾ ਦਾ ਮੁੱਲ ਪੈ ਗਿਆ, ਪਰ ਤੈਥੋਂ ਰੱਬ ਠੱਗਿਆ ਨਹੀਂ ਉਹ ਜਾਣਾ, ਦੁਨੀਆ ਨੂੰ ਠੱਗਣ ਵਾਲਿਆ ਉਹ ਰੱਬ ਨਹੀਂ ਠੱਗਿਆ ਜਾਣਾ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੇ ਰਾਮ ਵਸੈ ਮਨ ਮਾਹੇ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਲੈ ਜਾ ਇਹਨੂੰ ਸਿੰਘਾ। ਉਹ ਕਹਿੰਦਾ, ਚਲੋ ਜੀ। ਜੋਗੀ ਖੁਸ਼ ਹੋ ਗਿਆ, ਹੁਣ ਸੇਵਾ ਹੋਵੇਗੀ, ਇਹ ਜਾਣ ਗਏ ਨੇ ਮੇਰੀ ਗੱਲ, ਅੰਦਰੋਂ ਜੇ ਬੋਲੀ ਜਾਂਦਾ ਹੈ। ਉਹ ਲੈ ਕੇ ਚਲਿਆ ਗਿਆ। ਜਦੋਂ ਮਹਾਰਾਜ ਦੇ ਦਰਬਾਰ ਚੋਂ ਬਾਹਰ ਨਿਕਲਿਆ ਨਾ, ਤੇ ਮਹਾਰਾਜ ਨੇ ਪਿੱਛੇ ਇੱਕ ਸਿੰਘ ਨੂੰ ਭੇਜਿਆ। ਕਹਿੰਦੇ ਉਹਨੂੰ ਕਹਿ ਜੋਗੀ ਨੂੰ ਬਾਹਰ ਛੱਡ ਤੇ ਅੰਦਰ ਆ ਕੇ ਸਾਡੇ ਕੋਲ ਸਾਡੀ ਗੱਲ ਸੁਣ ਜੀਂ। ਉਹ ਜੋਗੀ ਨੂੰ ਕਹਿੰਦਾ, ਮੈਂ ਇੱਕ ਮਿੰਟ 'ਚ ਆਇਆ। ਜਦੋਂ ਮਹਾਰਾਜ ਕੋਲ ਆਇਆ, ਮਹਾਰਾਜ ਕਹਿੰਦੇ ਨੇ, ਜਿੰਨੀਆਂ ਅਸੀਂ ਗੱਲਾਂ ਕੀਤੀਆਂ ਨੇ ਨਾ, ਤੂੰ ਉਹਨਾਂ ਦੇ ਉਲਟ ਕਰਨਾ। ਨਾ ਤੂੰ ਪ੍ਰਸ਼ਾਦਾ ਇਹਨਾਂ ਨੂੰ ਚਾਰ ਸਬਜ਼ੀਆਂ ਨਾਲ ਛਕਾਉਣਾ ਹੈ, ਨਾ ਤੂੰ ਗਧੇਲੇ ਤੇ ਇਹਨਾਂ ਨੂੰ ਬਿਠਾਉਣਾ ਆ, ਥੱਲੇ ਬੋਰੀ ਵਿਛਾ ਦੀਂ। ਸੱਤ ਬਚਨ ਮਹਾਰਾਜ। ਕਹਿੰਦਾ, ਮਹਾਰਾਜ ਮੈਂ ਤੇ ਤੁਹਾਡਾ ਹੀ ਬਚਨ ਮੰਨਾਂਗਾ, ਮੈਂ ਉਹਦੀ ਥੋੜ੍ਹੀ ਗੱਲ ਮੰਨਣੀ ਹੈ, ਮੈਂ ਤੇ ਤੁਹਾਡਾ ਸਿੱਖ ਹਾਂ। ਸੱਚਿਆ ਪਾਤਸ਼ਾਹ ਜੋ ਆਖੋਗੇ ਪ੍ਰਵਾਨ ਹੈ। ਲੈ ਗਿਆ ਆਪਣੇ ਘਰ, ਜਾ ਕੇ ਬਿਠਾ ਦਿੱਤਾ ਤੇ ਥੱਲੇ ਕੱਚਾ ਥਾਂ ਸੀ, ਉੱਥੇ ਬੋਰੀ ਵਿਛਾਤੀ। ਕਹਿੰਦਾ, ਬੈਠੋ ਜੋਗੀ ਜੀ। ਹੁਣ ਉਹਨੇ ਬੋਲਣਾ ਨਹੀਂ ਸੀ, ਮਨ 'ਚ ਕਹਿੰਦਾ ਉਹਨਾਂ ਤੇ ਕਿਹਾ ਸੀ ਗਧੇਲੇ ਤੇ ਬਿਠਾਈਂ। ਬਹਿ ਗਿਆ ਬੜਾ ਔਖਾ ਜਿਹਾ ਹੋ ਕੇ, ਵੇਂਹਦਾ ਇੱਧਰ ਉੱਧਰ ਵੀ ਪਲੰਘ ਕਿੱਧਰ ਹੈ। ਕਹਿੰਦਾ, ਬਹਿ ਜਾਓ ਬਾਬਾ ਜੀ, ਇੱਥੇ ਬੈਠੋ। ਲਓ ਜੀ ਪ੍ਰਸ਼ਾਦਾ ਛਕਾਉਣ ਲੱਗੇ। ਕਹਿੰਦੇ ਨੇ ਮਾਤਾ ਨੇ ਪ੍ਰਸ਼ਾਦਾ ਪਕਾਇਆ, ਸੁੱਕਾ ਪ੍ਰਸ਼ਾਦਾ, ਅੱਧਾ ਕੱਚਾ ਤੇ ਅੱਧਾ ਪੱਕਾ, ਲਿਆ ਕੇ ਥਾਲੀ 'ਚ ਰੱਖ ਕੇ ਲਾਗੇ ਲੂਣ ਰੱਖ ਦਿੱਤਾ ਤੇ ਪਾਣੀ ਦਾ ਗਲਾਸ ਰੱਖਤਾ। ਆ ਜੋਗੀ ਜੀ ਛਕੋ। ਉਹ ਵੇਖਦਾ ਪ੍ਰਸ਼ਾਦੇ ਵੱਲ, ਫਿਰ ਵੇਖਦਾ ਉਹਦੇ ਵੱਲ। ਮਹਾਰਾਜ ਤੇ ਕਹਿੰਦੇ ਸੀ ਚਾਰ ਸਬਜ਼ੀਆਂ ਨਾਲ ਛਕਾਉਣਾ, ਹੁਣ ਬੋਲ ਤੇ ਸਕਦਾ ਨਹੀਂ ਸੀ। ਸਿੱਖ ਕਹਿੰਦਾ, ਜੀ ਛਕੋ, ਛਕਦੇ ਕਿਉਂ ਨਹੀਂ, ਛਕੋ, ਅਸੀਂ ਵੀ ਇਹੀ ਛਕਣਾ ਹੈ। ਜੋਗੀ ਨਾਲੇ ਗਰਾਹੀ ਭਰਦਾ ਹੈ, ਨਾਲੇ ਉਹਦੇ ਵੱਲ ਵੇਂਹਦਾ ਹੈ। ਮੂੰਹ 'ਚ ਧਰ ਕੇ ਪਾਣੀ ਦਾ ਘੁੱਟ ਭਰਦਾ ਹੈ ਤੇ ਮਸਾਂ ਹੀ ਅੰਦਰ ਜਾਂਦੀ ਹੈ। ਹੁਣ ਐਡਾ ਔਖਾ ਹੋ ਗਿਆ, ਜਿੱਥੇ ਹਫ਼ਤਾ ਲੰਘਣਾ ਸੀ ਇੱਕ ਦਿਨ ਨਹੀਂ ਲੰਘਦਾ। ਰਾਤ ਪਈ ਤੇ ਆਪਣੇ ਅੰਦਰੋਂ ਸੋਚਦਾ ਹੈ ਕਿ ਮੰਜਾ ਕਿੱਥੇ ਹੈ। ਲਿਆ ਕੇ ਤੱਪੜ ਵਿਛਾ ਦਿੱਤਾ। ਕਹਿੰਦੇ ਜੀ ਇੱਥੇ ਹੀ ਤੁਹਾਡਾ ਮੰਜਾ ਹੈ, ਇੱਥੇ ਤੁਸੀਂ ਸੌਂਵੋ। ਜਦੋਂ ਇਹ ਗੱਲ ਹੋਈ ਨਾ ਤੇ ਉਹ ਜੋਗੀ ਕਾਹਲਾ ਪੈ ਗਿਆ। ਦੋ ਦਿਨ ਲੰਘੇ, ਤੀਜਾ ਦਿਨ ਚੜ੍ਹਿਆ ਬੜਾ ਔਖਾ। ਇੱਕ ਹਫ਼ਤਾ ਰੱਖਣਾ ਸੀ, ਹੱਥ ਮਾਰੀ ਜਾਂਦਾ ਮੈਂ ਨਹੀਂ ਰਹਿੰਦਾ। ਬੋਲਿਆ ਤੇ ਕੁਛ ਨਹੀਂ, ਹੱਥ ਮਾਰੀ ਜਾਂਦਾ ਆ। ਉਹ ਸਿੰਘ ਮਹਾਰਾਜ ਤੋਂ ਲੈ ਕੇ ਫਿਰ ਪਹੁੰਚ ਗਿਆ ਉਹਨੂੰ। ਕਹਿੰਦਾ ਚੱਲ ਚੱਲੀਏ ਮਹਾਰਾਜ ਤੋਂ ਤੈਨੂੰ ਦਰਸ਼ਨ ਕਰਾਈਏ, ਤੇਰਾ ਜੀਅ ਨਹੀਂ ਲੱਗਦਾ, ਆ ਤੈਨੂੰ ਸੱਚਿਆਂ ਦੇ ਦਰਸ਼ਨ ਕਰਾਈਏ। ਜਦੋਂ ਮਹਾਰਾਜ ਜੀ ਤੋਂ ਲੈ ਕੇ ਗਿਆ ਤੇ ਜਦੋਂ ਹਜੇ ਜਾ ਕੇ ਬਿਠਾਇਆ ਹੀ, ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਏਦਾਂ ਜੀਅ ਨਹੀਂ ਸੀ ਲੱਗਦਾ, ਦਰਸ਼ਨ ਕਰਾਉਣ ਨੂੰ ਲੈ ਕੇ ਆਇਆ ਹਾਂ। ਮਹਾਰਾਜ ਕਹਿੰਦੇ ਉਹ ਸੇਵਾ ਕੀਤੀ ਆ? ਮਹਾਰਾਜ ਜੀ ਇੱਕ ਤੇ ਦੋ, ਤੁਸੀਂ ਚਾਰ ਸਬਜ਼ੀਆਂ ਕਿਹਾ, ਅਸੀਂ ਪੰਜ ਪੰਜ ਬਣਾਈਆਂ, ਸੇਵੀਆਂ ਵੀ ਬਣਾਈਆਂ। ਜਦੋਂ ਇਹ ਗੱਲ ਕਰਦਾ ਜੋਗੀ ਨੂੰ ਹੋਰ ਗੁੱਸਾ ਚੜ੍ਹੀ ਜਾਂਦਾ। ਮਹਾਰਾਜ ਇਹਦੇ ਹੱਥ ਸੁੱਚੇ ਕਰਾਏ ਨੇ, ਮਖਮਲ ਦਾ ਬਿਸਤਰਾ ਵਿਛਾਇਆ ਸੀ, ਉੱਤੇ ਬਿਠਾਇਆ। ਉਹਨੂੰ ਹੋਰ ਕ੍ਰੋਧ ਚੜ੍ਹੀ ਜਾਂਦਾ ਆ। ਜਦੋਂ ਉਹਨੇ ਆਖਿਆ ਨਾ ਮਹਾਰਾਜ ਜੀ ਤੁਸੀਂ ਤੇ ਆਖਿਆ ਸੀ ਬਿਸਤਰਾ, ਮੈਂ ਤੇ ਰਾਤ ਨੂੰ ਇਹਨਾਂ ਨੂੰ ਘੁੱਟਦਾ ਵੀ ਰਿਹਾ। ਉਸੇ ਵੇਲੇ ਬੋਲ ਪਿਆ ਜੋਗੀ, ਮਹਾਰਾਜ ਆ ਝੂਠ ਬੋਲਦਾ ਹੈ। ਜਦੋਂ ਬੋਲਦਾ ਨਾ ਮਹਾਰਾਜ ਕਹਿੰਦੇ ਨੇ ਉਹ ਜੋਗੀਆ ਸਾਨੂੰ ਪਤਾ ਆ, ਅਸੀਂ ਤੇ ਵੇਂਹਦੇ ਸੀ ਕਿ ਤੇਰਾ ਮੌਨ ਕਿੰਨਾ ਕੁ ਤਕੜਾ ਹੈ। ਓਏ ਤੂੰ ਬਾਰਾਂ ਸਾਲਾਂ ਤੋਂ ਮੌਨ ਧਾਰਿਆ ਹੋਇਆ ਸੀ, ਦੋ ਪ੍ਰਸ਼ਾਦਿਆਂ ਕਰਕੇ ਤੁਹਾਡਾ ਮੌਨ ਟੁੱਟ ਗਿਆ। ਤੂੰ ਗੁਰੂ ਨਾਲ ਨਹੀਂ ਜੁੜਿਆ, ਤੂੰ ਇਸ ਰੱਬ ਨਾਲ ਨਹੀਂ ਜੁੜਿਆ, ਨਹੀਂ ਤੇ ਭੁੱਖਿਆਂ ਮਰ ਜਾਂਦਾ ਪਰ ਆਪਣੇ ਗੁਰੂ ਦੀ ਯਾਦ ਵਿੱਚ ਰਹਿੰਦਾ।
ਐਸਾ ਗੁਰੂ ਹੈ। ਮਹਾਰਾਜ ਕਹਿੰਦੇ, ਉਹ ਗੱਲ ਸੁਣ ਜੋਗੀਆ, ਪਾ ਲੈ ਜੋਗੀਆ ਕੰਨੀਂ ਗਿਆਨ ਦੀਆਂ ਮੁੰਦਰਾਂ। ਮਹਾਰਾਜ ਕਹਿੰਦੇ, ਉਹ ਜੋਗੀਆ ਗੱਲ ਸੁਣ, ਕੰਨੀਂ ਗਿਆਨ ਦੀਆਂ ਮੁੰਦਰਾਂ ਪਾ। ਮੁੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰੇ ਵਿਭੂਤ, ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਇਸ ਮਨ ਨੂੰ ਜਿੱਤ ਪਹਿਲਾਂ। ਐਵੇਂ ਭੱਜਾਂ ਫਿਰਿਆਂ ਬਾਰਾਂ ਸਾਲ ਹੋ ਗਏ ਨੇ ਤੈਨੂੰ ਜੁਗਤੀ ਨਹੀਂ ਆਈ। ਤੈਨੂੰ ਜੋਗੀਆ ਜੁਗਤ ਨਹੀਂ ਆਈ, ਛੱਡੀ ਬੈਠਾ ਘਰ-ਬਾਰ ਨੂੰ। ਉਹ ਜੋਗੀ ਫਿਰ ਮਹਾਰਾਜ ਦੇ ਚਰਨਾਂ ਵਿੱਚ ਪੈ ਗਿਆ, ਗੁਰਸਿੱਖੀ ਪ੍ਰਾਪਤ ਕੀਤੀ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਉਹ ਕੱਚਿਆਂ ਨਾਲ ਤੋੜ ਕੇ ਸੱਚਿਆਂ ਨਾਲ ਜੋੜ ਪ੍ਰੀਤਾਂ। ਇਸ ਕਰਕੇ ਅਸੀਂ ਸੱਚੇ ਨਾਲ ਪ੍ਰੀਤਾਂ ਜੋੜੀਏ। ਜਦੋਂ ਸੱਚੇ ਨਾਲ ਪ੍ਰੀਤਾਂ ਜੋੜਾਂਗੇ ਤੇ ਸੱਚ ਨਾਲ ਰਚਾਂਗੇ। ਤੇ ਸੱਚ ਕੌਣ ਹੈ? ਸੱਚ ਸਭਨਾ ਕਾ ਖਸਮ ਹੈ, ਪਾਪ ਕੱਢੇ ਧੋਤੇ, ਉਹ ਤੁਹਾਡੇ ਪਾਪ ਕੱਢ ਦੇਗਾ। ਕਿਤੇ ਨਹੀਂ ਜਾਣਾ ਪੈਣਾ ਤੀਰਥਾਂ ਤੇ, ਇਹਨੇ ਪਾਪ ਤੁਹਾਡੇ ਘਰੇ ਬੈਠਿਆਂ ਕੱਢ ਦੇਣੇ ਨੇ ਜੇ ਸੱਚ ਬੋਲਣ ਲੱਗ ਪਏ। ਪਹਿਲੀ ਪੌੜੀ ਹੈ, ਸਤਿਗੁਰ ਕਹਿੰਦੇ ਨੇ, ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਇਹ ਸੱਚ ਤੇ ਚੱਲਿਆਂ, ਧਰਮ ਤੇ ਚੱਲਿਆਂ, ਪਹਿਲਾਂ ਸੱਚ ਬੋਲੀਏ, ਛੋਟੀਆਂ-ਛੋਟੀਆਂ ਗੱਲਾਂ ਤੇ ਝੂਠ ਨਾ ਬੋਲੀਏ। ਸਤਿਗੁਰੂ ਨੇ ਉਸ ਜੋਗੀ ਨੂੰ ਉਪਦੇਸ਼ ਦਿੱਤਾ। ਉਹਨੂੰ ਕਾਹਦਾ ਉਪਦੇਸ਼ ਦਿੱਤਾ? ਸਾਨੂੰ ਸਾਰਿਆਂ ਨੂੰ ਉਪਦੇਸ਼ ਦਿੱਤਾ ਕਿ ਕਿਵੇਂ ਅਸੀਂ ਜੋਗ ਕਮਾਉਣਾ ਹੈ, ਕਿਵੇਂ ਸਿੱਖੀ ਕਮਾਉਣੀ ਹੈ। ਮੌਨ ਧਾਰ ਕੇ, ਪਰ ਅੰਦਰੋਂ ਬੋਲੀ ਜਾਂਦੇ ਹਾਂ। ਕਈ ਵਾਰੀ ਮਹਾਰਾਜ ਦਾ ਗੁਟਕਾ ਸਾਹਿਬ ਹੱਥ ਫੜਿਆ ਹੁੰਦਾ ਹੈ, ਨਾਲੇ ਪੜ੍ਹੀ ਜਾਂਦੇ ਹਾਂ, ਨਾਲੇ ਘਰ ਦੇ ਕੰਮ ਕਰੀ ਜਾਂਦੇ ਹਾਂ, ਅਸੀਂ ਨਹੀਂ ਪਰਵਾਹ ਕਰਦੇ। ਮਹਾਰਾਜ ਕਹਿੰਦੇ ਨੇ, ਉਹ ਤੇਰੀ ਬਾਣੀ ਪੜ੍ਹੀ ਲੇਖੇ 'ਚ ਨਹੀਂ ਆਉਂਦੀ। ਬਾਣੀ ਤੇ ਉਹ ਹੈ, ਪ੍ਰਭ ਕੀ ਉਸਤਤ ਕਰੂੰ ਸੰਤ ਮੀਤ, ਸਾਵਧਾਨ ਇਕਾਗਰ ਚੀਤ।